ਲਾਗੇ ਜੂ ਕਮਰੀਆ ਕਮਰੀਆ ਲੋਲੇ ਪਾਪਾ ਜੂ।
ਹੁਣ ਤੇ ਚੱਕ ਆਹ ਗੱਡੀ ਲਾਉਣ ਆਇਆ ਕੋਕ ਦੀ ਗੱਡੀ।
ਹਾਂ, ਗੱਡੀ ਲਾ ਕੇ ਰੱਖਣੀ ਹੈ ਜੇ ਭੈਣੇ ਕੋਕ ਲਾ ਕੇ ਰੱਖਣਾ?
ਕੋਕ ਲਾਉਣੀ ਆ ਭਾਜੀ, ਕੋਕ ਲਾ ਕੇ ਰੱਖਣੀ ਆ ਇੱਥੇ ਬਸ।
ਹਾਂ, ਕੋਕ ਲਾ ਕੇ ਰੱਖਣੀ ਹੈਗਾ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਨੇ? ਤੇ ਆਪਾਂ ਅੱਜ ਕਰਤਾ ਵਲੋਗ ਸ਼ੁਰੂ ਤੇ ਮੈਂ ਅੱਜ ਗੱਡੀ 'ਚ ਤੇ ਆਪਾਂ ਚੱਲੇ ਮਾਲ ਲਾਉਣ ਤੇ ਭਰਾ ਨਾਲ, ਤੇ ਬਾਕੀ ਤੁਹਾਨੂੰ ਭਰਾ ਨਾਲ ਮਿਲਾਉਂਦੇ ਆ ਬੈਕ ਵਿਊ ਨਾਲ। ਤੇ ਲੋ ਜੀ, ਆ ਆਪਣਾ ਭਰਾ, ਤੁਹਾਨੂੰ ਪਤਾ ਹੀ ਕੌਣ ਆ, ਕਮਲ। ਤੇ ਬਾਕੀ ਭਰਾ ਨੂੰ ਪੁੱਛਦੇ ਕਿੱਥੇ ਚੱਲੇ ਗੱਡੀ ਲੈ ਕੇ।
ਅਸੀਂ ਚੱਲੇ ਆ ਜੀ ਡਰੋਲੀ। ਡਰੋਲੀ ਬਾਬਾ ਮਤੀ ਦੇ ਕੋਲ ਹੈਗਾ ਦੱਤਾ ਭਾਜੀ, ਉਹਨਾਂ ਦੇ ਮਾਲ ਲਾਉਣ ਚੱਲੇ ਆ। ਕਿਸੇ ਵੀਰੇ ਨੇ ਵੀ ਮਾਲ ਲੈਣਾ ਹੋਵੇ ਸਾਨੂੰ ਸੰਪਰਕ ਕਰ ਸਕਦਾ ਆ।
ਮਾਲ ਕਿਹੜਾ?
ਮਾਲ ਕੋਕਾ ਕੋਲਾ ਹੀ ਹੋ ਗਿਆ, ਹੋਰ ਕਿਹੜਾ ਮਾਲ ਹੁੰਦਾ ਆ? ਹੋਰ ਅਸੀਂ ਭੈਣ ਚੋ ਡੋਡੇ ਭੁੱਕੀ ਵੇਚਦੇ ਆ।
ਬਲੈਕਰੀ ਦੀ ਆ।
ਹਾਂ
ਅੱਛਾ ਠੀਕ ਹੈ ਜੀ, ਭਰਾ ਲਾਉਂਦਾ ਮਾਲ, ਜਿੱਦਾਂ ਆ ਪਿੱਛੇ ਮਾਲ ਪਿਆ, ਬਾਕੀ ਪਿੱਛੇ ਪਿਆ ਆ।
ਹਾਂਜੀ, ਆ ਮਾਜਾ ਟੈਟਰਾ ਤੇ ਕੋਕ ਵਗੈਰਾ, ਲਿਮਕਾ, ਫੈਂਟਾ, ਸਭ ਕੁਝ ਆਪਣੇ ਕੋਲ ਹੈਗੀਆਂ, ਸਾਰੀਆਂ ਵੈਰਾਈਟੀਆਂ ਹੈਗੀਆਂ।
ਤੇ
ਜਿਹਨੇ ਵੀ ਲੈਣੀਆਂ ਤੇ ਸਾਨੂੰ ਸੰਪਰਕ ਕਰੋ ਤੇ ਗੱਡੀ ਭਰ ਕੇ ਪਹੁੰਚੂਗੀ ਜੀ। ਠੀਕ ਹੈ ਜੀ।
ਤੇ ਲਓ ਜੀ,
ਆ ਬਾਕੀ ਸਾਡੇ ਭਰਾ ਨੂੰ ਪੁੱਛ ਲਓ।
ਆ ਭਰਾ ਵੀ ਨਾਲ ਆ। ਤੇ ਹਾਂਜੀ ਭਾਜੀ, ਕਿੱਦਾਂ? ਹੈਲੋ ਹਾਈ ਕਰ ਦੋ।
ਬੋਲੋ ਭਾਜੀ। ਹੈਲੋ ਹਾਈ ਤੋਂ ਬਾਅਦ ਕੋਈ ਆਉਂਦਾ ਨਹੀਂ ਆ।
ਤੇ ਲੋ ਜੀ, ਮੂਹਰੇ ਇੱਥੇ ਆ ਗਈ ਆ ਜੇਸੀਬੀ, ਜੇਸੀਬੀ ਆ ਗਈ ਮੂਹਰੇ।
ਆ ਮੋਰੇ ਸਾਂਢ ਦੇਵਤਾ ਤੁਰਿਆ ਆ। ਹਾਂ, ਹੋਰ ਸੇਠ ਸਾਹਿਬ ਠੀਕ ਆ? ਹਾਂ ਹਾਂ ਵਧੀਆ।
ਤੇ ਲੋ ਜੀ, ਆਹ ਜਿਹੜਾ ਰੋਡ ਜਾਂਦਾ ਆ, ਇਹ ਰੋਡ ਹੈਗਾ ਟਰੋਲੀ ਦਾ। ਇਹ ਟਰੋਲੀ ਵਿੱਚ ਜਾਂਦਾ ਆ, ਦੁਕਾਨ ਤੇ ਜਾਣਾ, ਮਾਲ ਲਾਉਣਾ ਉੱਥੇ ਜਾ ਕੇ।
ਇਹ ਹਮਾਰਾ ਭਾਈ ਹੈਗਾ, ਕਹਾਂ ਸੇ ਹੋ?
ਤੇ
ਬਿਹਾਰ ਤੇ।
ਇਹ ਹਮਾਰਾ ਭਾਈ ਹੈ ਬਿਹਾਰ ਸੇ, ਬਿਹਾਰ ਸੇ ਆਇਆ ਹੈ। ਨਿਊ ਨਵਾਂ ਨਵਾਂ ਹੀ ਆਇਆ ਹੈ, ਥੋੜਾ ਚਿਰ ਹੋਇਆ ਹਲੇ, ਨਿਊ ਮਾਡਲ ਹੀ ਨਿਕਲੇ ਆ ਬਿਹਾਰ ਸੇ। ਇਹ ਆਪਣਾ ਭਰਾ ਹੈਗਾ ਬਿਹਾਰ ਸੇ ਤੇ ਬੰਦਾ ਬਹੁਤ ਵਧੀਆ ਗੁੱਡ ਹੈਗਾ।
ਤੇ ਲੋ ਜੀ, ਇਹ ਅਬ ਕੀ ਹੋਇਆ?
ਕੁਛ ਨਹੀਂ, ਐਵੇਂ ਇਦਾਂ ਦੇ ਕੰਮ ਨਾ ਕਰਾ ਕਰ ਟਕਰਾ
ਆ ਲੋ ਜੀ, ਤੇ ਆਪਾਂ ਤੁਹਾਨੂੰ ਦਿਖਾਤਾ ਭਰਾ ਤੇ ਇੱਕ ਨਾਲ ਭਰਾ ਹੋਰ ਸੀਗੇ। ਤੇ ਆਪਣੇ ਭਾਜੀ ਹੈਗੇ ਆਪਣੇ ਇਹ ਯੂਪੀ ਤੋਂ, ਬਿਹਾਰ ਵੱਲੋਂ।
ਬਿਹਾਰ ਤੋਂ।
ਤੇ ਭਰਾ ਵਧੀਆ, ਸੁਭਾਅ ਵਧੀਆ ਲੱਗਾ ਤੇ ਬੋਲਦੇ ਘੱਟ ਆ, ਪਤਾ ਨਹੀਂ ਕੀ ਗੱਲ ਆ।
ਹਾਂ, ਬੋਲਦੇ ਘੱਟ ਨਹੀਂ, ਬੋਲਦਾ ਬਹੁਤ, ਇੱਥੇ ਨਹੀਂ ਤੇਰੇ ਮੂਹਰੇ ਬੋਲਦਾ, ਇੱਥੇ ਕੁੰਗਾ ਬਣਿਆ ਆ।
ਚਲੋ ਕੋਈ ਨਹੀਂ, ਜਦੋਂ ਕੈਮਰਾ ਆਉਂਦਾ ਨਾ ਫੇਰ ਨਹੀਂ ਬੰਦਾ ਬੋਲਦਾ।
ਹਾਂ ਆਹੋ
ਤੇ ਬਾਕੀ ਬਣੇ ਰਹੋ ਬਲੌਗ 'ਚ ਦੋਸਤੋ। ਤੇ ਆਪਾਂ
ਭਾਜੀ, ਇਹ ਗਾਣੇ ਪਤਾ ਕਿੱਦਾਂ ਦੇ ਗਾਉਂਦਾ ਹੁੰਦਾ? ਓ ਲੋਲੀਪੌਪ ਲਾਗੇ ਜੂ
ਹਾਂ
ਹੁਣ ਚੱਕ,
ਕਮਰੀਆ ਕਮਰੀਆ ਲੋਲੇ ਪਾਪਾ ਜੂ, ਓ ਲੋਲੀਪੌਪ ਲਾਗੇ ਜੂ, ਹਨਾ?
ਹੁਣ ਤੇ ਚੱਕ ਲਾ ਸਾਲਿਆ।
ਏਦਾਂ ਦੇ ਗਾਣੇ ਗਾਤੀ ਹੈਗਾ,
ਗਾਤੀ ਹੈਗਾ ਇਹ, ਇਦਾਂ ਦੇ ਗਾਣੇ ਗਾਤੀ ਹੈਗਾ। ਚਲੋ ਕੋਈ ਨਹੀਂ, ਕੰਮ ਦੇ ਨਾਲ ਨਾਲ ਮਨੋਰੰਜਨ ਵੀ ਬਹੁਤ ਜ਼ਰੂਰੀ ਆ।
ਲੋਲੀਪੌਪ ਲਾਗੇ ਜੂ।
ਤੇ ਬਾਕੀ ਮੈਂ ਕਹਿੰਦਾ ਜੀ ਦੋਸਤੋ, ਬਣੇ ਰਹੋ ਬਲੌਗ 'ਚ। ਤੇ ਆਪਾਂ ਜਿੱਦੇ ਹੀ ਗੱਡੀ ਲਾਈ ਜਾ ਕੇ ਦੁਕਾਨ ਦੇ ਮੂਹਰੇ, ਤੁਹਾਨੂੰ ਦਿਖਾਵਾਂਗੇ ਮਾਲ।
ਲਓ ਹਾਂਜੀ,
ਤੇ ਬਾਕੀ ਬਣੇ ਰਹੋ ਬਲੌਗ 'ਚ। ਲੋ ਜੀ ਦੋਸਤੋ, ਆਪਾਂ ਆ ਗਏ ਹਾਂ ਡਰੋਲੀ ਰੋਡ ਤੇ, ਤੇ ਆਪਣੇ ਇੱਥੇ ਸਥਿਤ ਹੈ ਗੁਰਦੁਆਰਾ। ਤੇ ਲੋ ਜੀ, ਇਹ ਸ਼ਹੀਦ ਬਾਬਾ ਧੰਨ ਧੰਨ ਬਾਬਾ ਮਤੀ ਸਾਹਿਬ ਜੀ।
ਸ਼ਹੀਦ ਬਾਬਾ ਮਤੀ ਸਾਹਿਬ ਜੀ।
ਤੇ ਬਾਕੀ ਸੌਰੀ ਜੇ ਗਲਤ ਬੋਲ ਹੋ ਗਿਆ ਵੀ ਥੋੜਾ। ਤੇ ਇਹ ਨੇ ਗੁਰਦੁਆਰਾ, ਤੇ ਇਹ ਆਪਣੇ ਦਿਹਾੜਾ ਆ ਭਗਵੰਤ ਮਾਨ ਜੀ ਨੇ ਬੜੀ ਸ਼ਰਧਾ। ਤੇ ਲਓ ਜੀ, ਬਾਕੀ ਆਹ ਦੇਖ ਲਓ ਗੁਰਦੁਆਰਾ, ਇੱਧਰ ਜੀ ਵੀ ਗੇਟ ਆ। ਤੇ ਲੋ ਜੀ ਦੋਸਤੋ, ਗੱਡੀ ਦਿੱਤੀ ਆ ਬੈਕ ਲਾ ਅੰਦਰ ਗੋਦਾਮ 'ਚ, ਤੇ ਆਪਾਂ ਇੱਥੇ ਲਾਵਾਂਗੇ ਦੁਕਾਨ ਦਾ ਮਾਲ, ਤੇ ਤੁਹਾਨੂੰ ਮੈਂ ਦਿਖਾਉਣਾ ਜਾ ਕੇ ਅੰਦਰ। ਤੇ ਇਹ ਹੈਗਾ ਪਿੰਡ ਡਰੋਲੀ, ਤੇ ਬਾਕੀ ਉਹ ਪਿੱਛੇ ਆਪਣੇ ਦੁਕਾਨ ਆ। ਤੇ ਆ ਲੋ ਜੀ, ਆਹ ਆ ਆਪਣਾ ਗੱਡੀ, ਤੇ ਗੱਡੀ ਆ ਮਾਲ, ਇਹ ਵਾਲਾ ਮਾਲ ਲਾਉਣਾ ਆਪਾਂ ਉਹ ਪਿੱਛੇ, ਇਹ ਨਹੀਂ ਲਾਉਣਾ ਆ ਆਪਾਂ, ਬਸ ਬਲੌਗ ਹੀ ਬਣਾਉਣਾ।
ਇਹ ਨਹੀਂ ਲਾਉਣਾ ਹੈ, ਆਪਾਂ ਸਭ ਬਲੋਗ ਬਣਾਉਣੇ ਵਾਲੇ ਆ। ਆ ਸਾਡਾ ਭਰਾ ਆ ਅੱਤੋਵਾਲ ਤੋਂ, ਆ ਸਾਡਾ ਭਰਾ ਆ ਅੱਤੋਵਾਲ ਤੋਂ, ਇਹ ਇੱਥੇ ਲੱਗਾ ਆ ਸ਼ੋਪ 'ਚ, ਠੀਕ ਹੈ ਨੇ।
ਅੱਛਾ ਅੱਛਾ, ਠੀਕ ਆ। ਤੇ ਲੋ ਜੀ ਦੋਸਤੋ, ਆ ਇੱਥੇ ਰੱਖਣਾ ਮਾਲ ਲਾ ਕੇ, ਤੇ ਇਹ ਨਹੀਂ ਲਾਉਣਾ ਆ, ਇਹਨੀ ਭਰਾ ਨੇ
ਹਾਂਜੀ ਹਾਂਜੀ, ਇਹਨਾਂ ਨੇ ਲਾਉਣਾ ਹੈ।
ਇਹ ਵੀ ਗੱਡੀ ਲਾਉਣਾ ਜੀ ਆਪਾਂ ਇਹ।
ਲਾਉਣਾ ਆ, ਇਹ ਨਹੀਂ ਲਾਉਣਾ ਆ, ਇਹ ਨਹੀਂ ਦੇਖਣਾ ਆ।
ਅਸੀਂ ਦੇਖਣਾ ਆ ਸਾਡਾ ਸੋਨੂ ਸੀਤੋ ਵਾਲਾ, ਸਾਡਾ ਸੋਨੂ ਸੀਤੋ।
ਹੁਣ ਸੀਤੋ ਵਾਲਾ,
ਆਹ ਗੱਡੀ ਲਾਉਣ ਆਇਆ ਜੀ ਆਪਾਂ, ਆਹ ਗੱਡੀ ਲਾਉਣ ਆਇਆ ਕੋਕ ਦੀ ਗੱਡੀ।
ਹਾਂ,
ਠੀਕ ਹੈ ਜੀ।
ਗੱਡੀ ਲਾ ਕੇ ਰੱਖਣੀ ਹੈ ਜੇ ਭੈਣ ਕੋਕ ਲਾ ਕੇ ਰੱਖਣਾ?
ਕੋਖ ਲਾਉਣੀ ਆ ਭਾਜੀ, ਕੋਖ ਲਾ ਕੇ ਰੱਖਣੀ ਆ ਇੱਥੇ ਬਸ।
ਹਾਂ, ਕੋਕ ਲਾ ਕੇ ਰੱਖਣੀ ਹੈਗਾ।
ਕੋਖ ਲਾ ਕੇ ਰੱਖਣੀ ਹੈਗਾ।
ਹੂੰ
ਤੇ ਲਓ ਜੀ, ਤੇ ਲਓ ਜੀ ਦੋਸਤੋ, ਮਾਲ ਦਿੱਤਾ ਲਾ ਇਧਰੋਂ, ਤੇ ਹੁਣ ਆਪਾਂ ਇਧਰੋਂ ਇਧਰੋਂ ਲਾਉਣਾ ਇਹ ਨਹੀਂ ਮਾਲ।
ਉਧਰ ਹੱਥ ਰੱਖੀ ਦੇ
ਆ ਲਓ ਜੀ, ਹੁਣ ਮਾਲ ਲਾਉਣ ਲੱਗੇ ਇਧਰੋਂ। ਉਧਰ ਸੀ ਕੋਕਾ ਕੋਲਾ, ਇਧਰ ਆ ਲਿਮਕਾ, ਤੇ ਉਹ ਪਿੱਛੇ ਪਾਣੀ ਆ।
ਲਿਮਕਾ।
ਤੇ ਲਓ ਜੀ ਦੋਸਤੋ, ਇੱਥੇ ਲਾਇਆ ਮਾਲ ਆ, ਇੰਨਾ ਗੱਡੀ 'ਚ ਸੀਗਾ ਮਾਲ। ਲੋ ਜੀ ਦੋਸਤੋ, ਮਾਲ ਦਿੱਤਾ ਲਾ, ਗੱਡੀ ਕਰਤੀ ਖਾਲੀ, ਤੇ ਮੇਰੀ ਬੈਕ ਸਾਈਡ ਤੇ ਲਾਇਆ ਪਾਣੀ।
ਵਾਇਆ ਤੋਂ ਲੱਗੀ
ਤੇ ਲੋ ਜੀ, ਬਾਕੀ ਬਣੇ ਲੋ ਬਲੌਗ 'ਚ, ਆਪਾਂ ਨੂੰ ਚੱਲੇ ਘਰ ਨੂੰ। ਤੇ ਬਾਕੀ ਉਹ ਭਰਾ ਨੇ ਧੋਂਦੇ ਹੱਥ, ਗਰਮੀ ਲੱਗਣ ਲੱਗ ਪਈ ਆ, ਪੱਲਾ ਨਹੀਂ ਹੁਣ ਜੈਕਟ ਲਾ ਦਵਾਂ ਕਿ ਰਹਿਣ ਦੇਵਾਂ?
ਲਾ ਲਿਆ ਮਾਲ, ਮਾਲ ਹੱਥ ਧੋ ਲਾ ਲਾਲ
ਹੈਲੋ ਜੀ, ਇੱਥੇ ਹੱਥ ਧੋਣ ਲੱਗਿਆ। ਕਿਹੜਾ ਗਾਣਾ ਗਾਉਂਦਾ ਸੀ?
ਲਾ ਲਿਆ ਮਾਲ, ਲੱਦ ਲਿਆ ਮਾਲ।
ਲੱਦ ਲਿਆ ਮਾਲ, ਜ਼ਿੰਦਗੀ ਟਰੱਕਾਂ ਵਾਲਿਆਂ ਦੀ ਆ ਕਮਾਲ।
ਜ਼ਿੰਦਗੀ ਟਰੱਕਾਂ ਵਾਲੇ, ਟਰੱਕ ਵੀ ਦਿਖਾ ਦੇ, ਜ਼ਿੰਦਗੀ ਟਰੱਕਾਂ ਵਾਲਿਆਂ ਦੀ ਹੈ ਕਮਾਲ।
ਲਓ ਜੀ ਵੀ ਦੋਸਤੋ, ਆਪਾਂ ਹੁਣ ਬਹਿਣ ਲੱਗੇ ਹਾਂ ਗੱਡੀ 'ਚ, ਗੱਡੀ ਕਰਤੀ ਖਾਲੀ, ਤੇ ਚਲੋ।
ਠੀਕ ਹੈ ਜੀ।
ਡੋਡਾ।
ਤੇ ਲੋ ਜੀ ਦੋਸਤੋ, ਗੱਡੀ ਪਈ ਆ ਤੁਰ ਤੇ ਆਪਾਂ ਨਾਲ ਹੀ ਆ, ਮੈਂ ਵੀ ਨਾਲ ਹੀ ਆ। ਮਾਲ ਆਇਆ ਮੁੰਡਿਆਂ ਨੇ ਮਾਲ।
ਤਾਂ ਤਾਂ ਜੀ ਹੁਣ ਤੁਰ ਪਈ ਆ ਗੱਡੀ ਮਾਨਕੋ ਵੱਲ ਨੂੰ।
ਚਲੋ ਜੀ ਦੋਸਤੋ, ਆਪਾਂ ਚੱਲੇ ਹੁਣ ਮਾਨਕੋ ਅੱਲੂ ਤੇ ਬਾਕੀ ਹੁਣ ਆਪਾਂ ਗੱਡੀ ਲੈ ਕੇ ਡੰਪ ਤੇ, ਤੇ ਮੈਂ ਤਾਂ ਰਾਹ 'ਚ ਉਤਰ ਜਾਣਾ ਆ।
ਨੀ ਮੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ, ਵੇ ਮੈਨੂੰ ਕੁੜੀਆਂ ਕਹਿੰਦੀਆਂ। ਕੀ ਹੋਇਆ ਮੇਰਾ ਸੱਜਣ ਕਾਲਾ ਰੰਗ ਦੁਨੀਆ ਤੇ ਦੋਵੇਂ ਹੀ, ਗੋਰਿਆਂ ਦੀ ਕੀ ਛਾਵੇਂ ਬਹਿਣਾ ਜੇਬ ਵਿੱਚ ਕੱਖ ਨਾ ਹੋਵੇ। ਕਾਲੇ ਕਰਮਾਂ ਵਾਲੇ ਹੁੰਦੇ, ਕਾਲੇ ਕਰਮਾਂ ਵਾਲੇ ਹੁੰਦੇ, ਗੋਰਿਆਂ ਨੂੰ ਹੰਕਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ। ਓ ਮੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ, ਏ ਮੈਨੂੰ ਕੁੜੀਆਂ ਕਹਿੰਦੀਆਂ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਤਾੜੀ ਮਾਰ ਦਿਓ।
ਤਾੜੀ ਮਾਰ ਦਿਓ। ਵਧੀਆ ਲੱਗਾ ਤਾੜੀ ਮਾਰ ਦਿਓ। ਜੇ ਲੱਗਾ ਵਧੀਆ ਭਰਾ ਦਾ ਗਾਣਾ ਤੇ ਬਲੌਗ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਤੇ ਜਿਹੜੇ ਆਪਣੇ ਨਵੇਂ ਨੇ ਉਹ ਵੀ ਕਰ ਲੈਣ ਲਾਈਕ ਤੇ ਸਬਸਕ੍ਰਾਈਬ।
ਇਹ ਵਧੀਆ ਲੱਗਿਆ ਤਾਂ ਲਾਲ ਬਟਨ ਦਬਾ ਦਿਓ, ਕਹਿੰਦਾ ਲਾਲ ਬਟਨ ਦਬਾ ਦਿਓ।
ਬਲੌਗ ਦੇਖ ਕੇ ਲਾਈਕ ਕਰ ਲਿਆ ਕਰੋ। ਜੇ ਵੀ ਤੁਸੀਂ ਦੇਖਣੇ ਡੇਲੀ ਬਲੌਗ ਤੇ ਚੈਨਲ ਕਰ ਲਓ ਸਬਸਕ੍ਰਾਈਬ। ਤੇ ਆਪਾਂ ਹੁਣ ਚੱਲੇ ਆਂ ਘਰ ਨੂੰ ਤੇ ਬਾਕੀ ਬਣੇ ਰਹੋ ਬਲੌਗ। ਕੋਈ ਦੋਸਤੋ, ਆਪਾਂ ਆ ਗਏ ਹਾਂ ਘਰ ਤੇ ਮੈਨੂੰ ਇੱਥੇ ਲਾ ਗਏ ਸੀ ਗੱਡੀ 'ਚ ਤੇ ਹੁਣ ਲੱਗ ਗਈ ਆ ਭੁੱਖ ਤੇ ਆਪਾਂ ਖਾਣ ਲੱਗੇ ਹਾਂ ਰੋਟੀ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਸੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਤੇ ਜਿਹੜੇ ਆਪਣੇ ਨਵੇਂ ਨੇ ਮੇਰੇ ਦੋਸਤ ਉਹ ਵੀ ਚੈਨਲ ਕਰ ਲੈਣ ਸਬਸਕ੍ਰਾਈਬ। ਤੇ ਬਾਕੀ ਆਪਾਂ ਆ ਗਏ ਹੁਣ ਘਰੇ ਤੇ ਅੱਜ ਦੇ ਬਲੌਗ 'ਚ ਇੰਨਾ ਸੀ। ਓਕੇ ਜੀ, ਸਤਿ ਸ੍ਰੀ ਅਕਾਲ।